ਦੇਖੋ, ਸੋਚ ਤੇ ਏਜੰਡਾ ਤੇ ਫਰਕ ਸਮਝਣ ਦੀ ਲੋੜ ਹੈ। ਜਿੱਥੇ ਕੱਲ ਕੇਂਦਰ ਸਰਕਾਰ ਵੱਲੋਂ ਘੱਟ ਗਿਣਤੀਆਂ ਤੇ ਇੱਕ ਹੋਰ ਹਮਲਾ ਕਰਦੇ ਹੋਏ ਮੁਸਲਿਮ ਭਾਈਚਾਰੇ ਦੇ ਵਕਫ ਬੋਰਡ ਨੂੰ ਸਰਕਾਰ ਦੇ ਅਧੀਨ ਲਿਆਉਣ ਲਈ ਲੋਕ ਸਭਾ ਵਿੱਚ ਬਿੱਲ ਪਾਸ ਕੀਤਾ ਗਿਆ ਤੇ ਉਹ ਬਿੱਲ ਦੇ ਖਿਲਾਫ, ਘੱਟ ਗਿਣਤੀਆਂ ਦੇ ਨਾਲ ਹੋ ਰਹੇ ਧੱਕੇ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਦੇ ਮੈਂਬਰ ਬੀਬਾ ਹਰਸਿਮਰਤ ਕੌਰ ਬਾਦਲ ਜੀ ਜਿੱਥੇ ਆਵਾਜ਼ ਚੱਕ ਰਹੇ ਸੀ, ਆਪਣੀ ਗੱਲ ਰੱਖ ਰਹੇ ਸੀ, ਲੜਾਈ ਲੜ ਰਹੇ ਸੀ, ਘੱਟ ਗਿਣਤੀਆਂ ਦੀ ਲੜਾਈ ਲੜ ਰਹੇ ਸੀ ਦੇਸ਼ ਦੀ ਲੋਕ ਸਭਾ ਦੇ ਵਿੱਚ, ਉੱਥੇ ਦੋ ਦਿਨ ਪਹਿਲਾਂ ਪੰਜਾਬ ਵਿਧਾਨ ਸਭਾ ਦੇ ਵਿੱਚ ਸਾਡੀ ਪਾਰਟੀ ਵੱਲੋਂ ਹੀ ਜਿੱਤੇ ਹੋਏ ਇੱਕ ਐਮਐਲਏ ਮਨਪ੍ਰੀਤ ਸਿੰਘ ਅਯਾਲੀ ਜੀ ਵਿਧਾਨ ਸਭਾ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿਧੀ ਵਿਧਾਨ ਬਣਾਉਣ ਦੀ ਗੱਲ ਕਰ ਰਹੇ ਸੀ। ਮਤਲਬ ਕਿ ਜਿਹੜੀ ਸਰਕਾਰਾਂ ਤੋਂ ਲੜ ਕੇ ਇੱਕ ਸੌ ਪੰਜ ਸਾਲ ਪਹਿਲਾਂ ਸਰਕਾਰਾਂ ਤੋਂ ਖੋਹ ਕੇ ਕੁਰਬਾਨੀਆਂ ਕਰਕੇ ਇੱਕ ਸੰਸਥਾ ਬਣਾਈ ਗਈ, ਇੱਕ ਵਿਧੀ ਵਿਧਾਨ ਬਣਾਇਆ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨੂੰ ਸਰਕਾਰ ਦੇ ਅਧੀਨ ਕਰਨ ਦੀ ਗੱਲ ਕਰ ਰਹੇ ਨੇ, ਕਿਉਂਕਿ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਇਹ ਗੱਲ ਰੱਖੀ ਆ, ਕਿਉਂਕਿ ਇਹ ਕੰਮ ਸਿੱਖ ਸੰਗਤ ਦੇ ਨੇ, ਸਿੱਖ ਸੰਸਥਾਵਾਂ ਦੇ ਨੇ, ਜਿਹੜੇ ਸਿੱਖ ਜਗਤ ਦੇ ਕੋਈ ਸੂਝਵਾਨ ਸ਼ਖਸੀਅਤਾਂ ਨੇ ਉਹਨਾਂ ਦੇ ਬੈਠ ਕੇ ਕਰਨ ਦੇ ਨੇ। ਪਰ ਜਿਹੜੇ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦੇ, ਜਿਹੜੇ ਮਰਿਆਦਾ ਨੂੰ ਨਹੀਂ ਮੰਨਦੇ, ਤੇ ਉਹ ਲੋਕਾਂ ਤੋਂ ਪਤਾ ਨਹੀਂ ਕਿਹੜੇ ਪ੍ਰੈਸ਼ਰ ਦੇ ਅਧੀਨ, ਮੈਂ ਤਾਂ ਇਹ ਗੱਲ ਕਹਾਂਗਾ ਕਿ ਮਨਪ੍ਰੀਤ ਸਿੰਘ ਅਯਾਲੀ ਜੀ ਕਿ ਇਹ ਮਰਿਆਦਾ ਨੂੰ ਸਰਕਾਰ ਦੇ ਅਧੀਨ ਲਿਆਉਣ ਨੂੰ ਫਿਰਦੇ ਨੇ। ਭਾਈ ਸਰਕਾਰਾਂ ਤੋਂ ਤਾਂ ਪਹਿਲਾਂ ਲੜ ਰਹੇ ਆ, ਇੱਕ ਪਾਸੇ ਤਾਂ ਅਸੀਂ ਲੋਕ ਸਭਾ ਦੇ ਵਿੱਚ ਲੜ ਰਹੇ ਹਾਂ ਕੇਂਦਰ ਸਰਕਾਰ ਦੇ ਖਿਲਾਫ ਕਿ ਘੱਟ ਗਿਣਤੀਆਂ ਨਾਲ ਧੱਕਾ ਨਾ ਕਰੋ, ਤੁਸੀਂ ਧੱਕੇ ਨਾਲ ਕਹਿੰਦੇ ਹੋ ਕਿ ਤੁਹਾਨੂੰ ਕਿਸਾਨਾਂ ਦੇ ਬਿੱਲ ਦੇਵਾਂਗੇ, ਸਿੱਖ ਸੰਸਥਾਵਾਂ 'ਚ ਦਖਲਅੰਦਾਜ਼ੀ, ਮੁਸਲਿਮ ਭਾਈ ਭਾਈਚਾਰੇ ਦੇ ਵਕਫ ਬੋਰਡ ਦਖਲਅੰਦਾਜ਼ੀ, ਕਿ ਸਾਡੇ ਕੰਮ ਨੇ ਸਾਨੂੰ ਆਪਣੇ ਹਿਸਾਬ ਨਾਲ ਕਰਨ ਦਿਓ, ਤੁਸੀਂ ਸਾਡੇ ਧੱਕੇ ਨਾਲ ਥੋਪੋ ਨਾ। ਤੇ ਹੋਏ ਮੁਸਲਿਮ ਭਾਈਚਾਰੇ ਦੇ ਵਕਫ ਬੋਰਡ ਨੂੰ ਸਰਕਾਰ ਦੇ ਅਧੀਨ ਲਿਆਉਣ ਲਈ ਲੋਕ ਸਭਾ ਵਿੱਚ ਬਿੱਲ ਪਾਸ ਕੀਤਾ ਗਿਆ ਤੇ ਉਹ ਬਿੱਲ ਦੇ ਖਿਲਾਫ, ਘੱਟ ਗਿਣਤੀਆਂ ਦੇ ਨਾਲ ਹੋ ਰਹੇ ਧੱਕੇ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਦੇ ਮੈਂਬਰ ਬੀਬਾ ਹਰਸਿਮਰਤ ਕੌਰ ਬਾਦਲ ਜੀ ਜਿੱਥੇ ਆਵਾਜ਼ ਚੱਕ ਰਹੇ ਸੀ, ਆਪਣੀ ਗੱਲ ਰੱਖ ਰਹੇ ਸੀ, ਲੜਾਈ ਲੜ ਰਹੇ ਸੀ, ਘੱਟ ਗਿਣਤੀਆਂ ਦੀ ਲੜਾਈ ਲੜ ਰਹੇ ਸੀ ਦੇਸ਼ ਦੀ ਲੋਕ ਸਭਾ ਦੇ ਵਿੱਚ, ਉੱਥੇ ਦੋ ਦਿਨ ਪਹਿਲਾਂ ਪੰਜਾਬ ਵਿਧਾਨ ਸਭਾ ਦੇ ਵਿੱਚ ਸਾਡੀ ਪਾਰਟੀ ਵੱਲੋਂ ਹੀ ਜਿੱਤੇ ਹੋਏ ਇੱਕ ਐਮਐਲਏ ਮਨਪ੍ਰੀਤ ਸਿੰਘ ਅਯਾਲੀ ਜੀ ਵਿਧਾਨ ਸਭਾ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿਧੀ ਵਿਧਾਨ ਬਣਾਉਣ ਦੀ ਗੱਲ ਕਰ ਰਹੇ ਸੀ। ਮਤਲਬ ਕਿ ਜਿਹੜੀ ਸਰਕਾਰਾਂ ਤੋਂ ਲੜ ਕੇ ਇੱਕ ਸੌ ਪੰਜ ਸਾਲ ਪਹਿਲਾਂ ਸਰਕਾਰਾਂ ਤੋਂ ਖੋਹ ਕੇ ਕੁਰਬਾਨੀਆਂ ਕਰਕੇ ਇੱਕ ਸੰਸਥਾ ਬਣਾਈ ਗਈ, ਇੱਕ ਵਿਧੀ ਵਿਧਾਨ ਬਣਾਇਆ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨੂੰ ਸਰਕਾਰ ਦੇ ਅਧੀਨ ਕਰਨ ਦੀ ਗੱਲ ਕਰ ਰਹੇ ਨੇ, ਕਿਉਂਕਿ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਇਹ ਗੱਲ ਰੱਖੀ ਆ, ਕਿਉਂਕਿ ਇਹ ਕੰਮ ਸਿੱਖ ਸੰਗਤ ਦੇ ਨੇ, ਸਿੱਖ ਸੰਸਥਾਵਾਂ ਦੇ ਨੇ, ਜਿਹੜੇ ਸਿੱਖ ਜਗਤ ਦੇ ਕੋਈ ਸੂਝਵਾਨ ਸ਼ਖਸੀਅਤਾਂ ਨੇ ਉਹਨਾਂ ਦੇ ਬੈਠ ਕੇ ਕਰਨ ਦੇ ਨੇ। ਪਰ ਜਿਹੜੇ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦੇ, ਜਿਹੜੇ ਮਰਿਆਦਾ ਨੂੰ ਨਹੀਂ ਮੰਨਦੇ ਤੇ ਉਹ ਲੋਕਾਂ ਤੋਂ ਪਤਾ ਨਹੀਂ ਕਿਹੜੇ ਪ੍ਰੈਸ਼ਰ ਦੇ ਅਧੀਨ, ਮੈਂ ਤਾਂ ਇਹ ਗੱਲ ਕਹਾਂਗਾ ਕਿ ਮਨਪ੍ਰੀਤ ਸਿੰਘ ਇਆਲੀ ਜੀ ਕਿ ਇਹ ਮਰਿਆਦਾ ਨੂੰ ਸਰਕਾਰ ਦੇ ਅਧੀਨ ਲਿਆਉਣ ਨੂੰ ਫਿਰਦੇ ਨੇ। ਭਾਈ, ਸਰਕਾਰਾਂ ਤੋਂ ਤਾਂ ਪਹਿਲਾਂ ਲੜ ਰਹੇ ਆ। ਇੱਕ ਪਾਸੇ ਤਾਂ ਅਸੀਂ ਲੋਕ ਸਭਾ ਦੇ ਵਿੱਚ ਲੜ ਰਹੇ ਹਾਂ ਕੇਂਦਰ ਸਰਕਾਰ ਦੇ ਖਿਲਾਫ ਕਿ ਘੱਟ ਗਿਣਤੀਆਂ ਨਾਲ ਧੱਕਾ ਨਾ ਕਰੋ। ਤੁਸੀਂ ਧੱਕੇ ਨਾਲ ਕਹਿੰਦੇ ਹੋ ਕਿ ਤੁਹਾਨੂੰ ਕਿਸਾਨਾਂ ਦੇ ਬਿੱਲ ਦਵਾਂਗੇ, ਸਿੱਖ ਸੰਸਥਾਵਾਂ 'ਚ ਦਖਲਅੰਦਾਜ਼ੀ, ਮੁਸਲਮ ਭਾਈ ਭਾਈਚਾਰੇ ਦੇ ਵਕਫ ਬੋਰਡ ਦਖਲਅੰਦਾਜ਼ੀ, ਕਿ ਸਾਡੇ ਕੰਮ ਨੇ, ਸਾਨੂੰ ਆਪਣੇ ਹਿਸਾਬ ਨਾਲ ਕਰਨ ਦਿਓ, ਤੁਸੀਂ ਸਾਡੇ ਧੱਕੇ ਨਾਲ ਥੋਪੋ ਨਾ।